ਹਾਂਜੀ, ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ, ਤੇ ਤੁਹਾਡਾ Gurvinder family vlog ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਜਿਹੜੀ ਆਪਣੀਆਂ ਬੱਖੀਆਂ ਵਾਲੀ ਸਿਲਾਈ ਆ ਵੀ ਉਹ ਆਪਾਂ ਕਿਵੇਂ ਲਾਉਣੀ ਹੈ, ਜਿਹਦੇ ਨਾਲ ਕਿ ਆਪਣੀ ਸਿਲਾਈ ਬਿਲਕੁਲ ਪਰਫੈਕਟ ਆਵੇ। ਠੀਕ ਹੈ ਜੀ, ਤੁਸੀਂ ਦੇਖੋ ਆਪਣੀ ਜਿਹੜੀ ਬੱਖੀਆਂ ਵਾਲੀ ਸਿਲਾਈ ਹੈ ਬਿਲਕੁਲ ਪਰਫੈਕਟ ਆਈ ਹੈ, ਨਾ ਆਪਣਾ ਦੇਖੋ ਚਾਕ ਵਗੈਰਾ ਤਾਂ ਚੁੱਕਿਆ ਜਾਂਦਾ, ਬਿਲਕੁਲ ਪਰਫੈਕਟ ਆ ਰਿਹਾ। ਠੀਕ ਹੈ ਜੀ, ਆਪਾਂ ਤੁਹਾਨੂੰ ਦੱਸਾਂਗੇ ਇਹ ਸਿਲਾਈ ਪਰਫੈਕਟ ਤਰੀਕੇ ਨਾਲ ਆਪਾਂ ਕਿਵੇਂ ਲਾਉਣੀ ਹੈ। ਦੇਖੋ, ਇੱਕ ਸਾਈਡ ਤੇ ਆਪਾਂ ਸਿਲਾਈ ਲਾ ਲਈ ਆ, ਦੇਖੋ ਇਸ ਤਰੀਕੇ ਨਾਲ। ਠੀਕ ਹੈ ਜੀ, ਦੇਖੋ ਆਪਣਾ ਉੱਪਰੋਂ ਵੀ ਕੱਪੜਾ ਬੈਕ ਵਾਲਾ ਵੱਧਦਾ ਤੇ ਸਾਈਡ ਤੋਂ ਵੀ ਵੱਧਦਾ। ਠੀਕ ਹੈ ਜੀ, ਤੇ ਆਪਾਂ ਸਿਲਾਈ ਸਾਰੀ ਲਾ ਲਈ ਆ। ਹੁਣ ਆਪਾਂ ਇੱਕ ਸਾਈਡ ਆਪਣੀ ਸਿਲਾਈ ਰਹਿ ਗਈ ਹੈ ਲਾਉਣ ਵਾਲੀ, ਇਹ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਿਸ ਤਰੀਕੇ ਨਾਲ ਲਾਉਣੀ ਆ। ਦੇਖੋ ਜੀ, ਆਪਣੀ ਜਿਹੜੇ ਫਿਟਿੰਗ ਦੀ ਸਿਲਾਈ ਲਾਉਣੀ ਆ ਉਹਦੀ ਆਪਾਂ ਨਿਸ਼ਾਨ ਲਾ ਰੱਖੇ ਆ, ਆਹ ਵਾਲੇ ਨਿਸ਼ਾਨ ਲੱਗੇ ਆ। ਇੱਥੋਂ ਜਿਹੜਾ ਨਿਸ਼ਾਨ ਲੱਗਣਾ ਇਹ ਆਪਣਾ ਹੈਗਾ ਛਾਤੀ ਵਾਲਾ ਨਿਸ਼ਾਨ। ਜਿਹੜਾ ਆਹ ਵਾਲਾ ਨਿਸ਼ਾਨ ਲੱਗਿਆ ਪਲੇਟ ਦੇ ਥੱਲੇ ਆਪਾਂ ਕਮਰ ਦਾ ਨਿਸ਼ਾਨ ਲਾਇਆ। ਤੁਸੀਂ ਜਦੋਂ ਵੀ ਪਲੇਟਾਂ ਵਾਲਾ ਸੂਟ ਸਿਉਣਾ, ਠੀਕ ਹੈ, ਉਹਦੇ ਜਿਹੜਾ ਪਲੇਟ ਕਮਰ ਦਾ ਨਿਸ਼ਾਨ ਲਾਉਣਾ ਤੁਸੀਂ ਇਸ ਪਲੇਟ ਦੇ ਥੱਲੇ ਲਾਉਣਾ। ਠੀਕ ਹੈ, ਇਸ ਪਲੇਟ ਦੇ ਉੱਪਰ ਜਾਂ ਇੱਥੇ ਬਰਾਬਰ ਤੇ ਨਹੀਂ ਲਾਉਣਾ, ਤੁਸੀਂ ਹਮੇਸ਼ਾ ਇੱਥੇ ਲਾਉਣਾ। ਇਸ ਤੋਂ ਬਾਅਦ ਜਿੱਥੇ ਆਪਣੇ ਹਿੱਪ ਦੇ ਕੱਟ ਲੱਗੇ, ਜਿਵੇਂ ਸਾਈਡ ਸਿਲਾਈ ਆਪਾਂ ਕੱਟ ਲਾਇਆ, ਉੱਥੇ ਆਪਣਾ ਹਿੱਪ ਵਾਲਾ ਨਿਸ਼ਾਨ ਲੱਗਿਆ। ਤੁਸੀਂ ਹਮੇਸ਼ਾ ਜਿੱਥੇ ਆਪਾਂ ਸਾਈਡ ਸਿਲਾਈ ਵਾਲਾ ਕੱਟ ਲਾਉਣਾ ਉੱਥੇ ਹੀ ਹਿੱਪ ਦਾ ਨਿਸ਼ਾਨ ਲਾਉਣਾ। ਠੀਕ ਆ, ਹੁਣ ਆਪਾਂ ਇਹ ਸਿਲਾਈ ਕਿਵੇਂ ਲਾਉਣੀ ਆ। ਦੇਖੋ, ਜਿਹੜਾ ਆਪਾਂ ਬੈਕ ਤੇ ਫਰੰਟ ਦੇ ਜਿਹੜੇ ਹਿੱਪ ਦੇ ਨਿਸ਼ਾਨ ਲੱਗੇ ਸੀ ਕੱਟ ਦੇ, ਉਹਨਾਂ ਕੱਟਾਂ ਨੂੰ ਆਪਾਂ ਇਸ ਤਰੀਕੇ ਨਾਲ ਆਪਸ ਵਿੱਚ ਮਿਲਾ ਦਿਆਂਗੇ। ਬੈਕ ਤੇ ਫਰੰਟ ਵਾਲੇ ਕੱਟ, ਦੋਨੇ ਕੱਟਾਂ ਨੂੰ ਆਪਾਂ ਇਸ ਤਰੀਕੇ ਨਾਲ ਮਿਲਾ ਲਿਆ। ਹੁਣ ਆਪਾਂ ਕੀ ਕਰਨਾ, ਦੇਖਿਆ ਆਪਣੇ ਜਿਹੜੇ ਬੈਕ ਤੇ ਫਰੰਟ ਵਾਲੇ ਕੱਟ ਲੱਗੇ ਸੀਗੇ, ਉਹਨਾਂ ਕੱਟਾਂ ਨੂੰ ਆਪਾਂ ਇਸ ਤਰੀਕੇ ਨਾਲ ਆਪਸ ਵਿੱਚ ਮਿਲਾ ਲੈਣਾ। ਕੱਟਾਂ ਨੂੰ ਅਸੀਂ ਆਪਾਂ ਆਪਸ ਵਿੱਚ ਮਿਲਾਉਣਾ, ਕੱਟ ਉੱਪਰ ਨੀਚੇ ਨਹੀਂ ਹੋਣਾ ਚਾਹੀਦਾ ਜਿਹੜਾ ਆਪਾਂ ਹਿੱਪ ਦੇ ਨਿਸ਼ਾਨ ਤੇ ਕੱਟ ਲੱਗਿਆ। ਇਸ ਤੋਂ ਬਾਅਦ ਆਪਾਂ ਇਸ ਤਰੀਕੇ ਨੂੰ ਫਿਟਿੰਗ ਨੂੰ ਸਹੀ ਕਰਦੇ ਹੋਏ ਜਿਹੜਾ ਆਪਣਾ ਬੈਕ ਵਾਲਾ ਕੱਪੜਾ ਉਹ ਵਧੂਗਾ, ਫਰੰਟ ਵਾਲਾ ਆਪਣਾ ਘਟੂਗਾ। ਠੀਕ ਆ, ਆਹ ਵਾਲੀ ਪਲੇਟ ਪਾਈ ਹੈ ਨਾ ਆਪਣਾ ਜਿਹੜੀ ਆਹ ਵਾਲੀ, ਇਹਦੇ ਵਿੱਚ ਆਪਣਾ ਕੱਪੜਾ ਆ ਗਿਆ, ਇਸ ਕਰਕੇ ਇਹ ਕੱਪੜਾ ਆਪਣਾ ਘਟ ਗਿਆ। ਜਿਹੜਾ ਇੱਧਰ ਨੂੰ ਕੱਪੜਾ ਵੀ ਬੈਕ ਵਾਲਾ ਵੱਧ ਗਿਆ, ਠੀਕ ਆ, ਤੇ ਫਰੰਟ ਵਾਲਾ ਘਟ ਗਿਆ, ਉਹ ਆਪਾਂ ਆਹ ਵਾਲੀ ਪਲੇਟ ਪਾਈ ਹੈ, ਇਹਦੇ ਕਰਕੇ ਕੱਪੜਾ ਆਹ ਵਾਲਾ ਫਰੰਟ ਵਾਲਾ ਘਟ ਗਿਆ ਤੇ ਬੈਕ ਵਾਲਾ ਵੱਧ ਗਿਆ। ਠੀਕ ਹੈ, ਇਹਨੂੰ ਆਪਾਂ ਇਸ ਤਰੀਕੇ ਨਾਲ ਹੀ ਸੈੱਟ ਕਰ ਲੈਣਾ ਕੱਪੜੇ ਨੂੰ, ਬਿਲਕੁਲ ਇਸ ਤਰੀਕੇ ਨਾਲ ਹੀ। ਠੀਕ ਹੈ, ਤੁਸੀਂ ਜਦੋਂ ਵੀ ਪਲੇਟਾਂ ਵਾਲਾ ਸੂਟ ਪਾਉਣਾ ਤੁਸੀਂ ਇਸ ਤਰੀਕੇ ਨਾਲ ਹੀ ਕੱਪੜਾ ਰੱਖਣਾ, ਬੈਕ ਵਾਲਾ ਵਧਣ ਦੇਣਾ ਚਾਹੀਦਾ ਤੇ ਬੈਕ ਵਾਲਾ ਕੱਪੜਾ ਸਾਈਡ ਤੋਂ ਵਧਣਾ ਚਾਹੀਦਾ। ਠੀਕ ਹੈ, ਇਸ ਤਰੀਕੇ ਨਾਲ ਜੇ ਤੁਸੀਂ ਸਿਲਾਉਂਗੇ ਫੇਰ ਹੀ ਸਿਲਾਈ ਥੋੜੀ ਸਹੀ ਆਊਗੀ। ਇਸ ਤੋਂ ਬਾਅਦ ਆਪਾਂ ਕੀ ਕਰਨਾ, ਤੁਸੀਂ ਜੇ ਤੁਹਾਡਾ ਕੱਟ ਗਾਂਹ ਪਿਛਾਂਹ ਹੁੰਦਾ ਤੁਸੀਂ ਇੱਥੇ ਇਸ ਤਰੀਕੇ ਨਾਲ ਸੂਈ ਲਾ ਲੈਣੀ ਇੱਕ ਇਹਨਾਂ ਕੱਟਾਂ ਤੇ ਇਸ ਤਰੀਕੇ ਨਾਲ। ਠੀਕ ਆ, ਆਪਾਂ ਇੱਥੇ ਸੂਈ ਲਾ ਲਈ ਜਿਹਦੇ ਨਾਲ ਕਿ ਆਪਣੇ ਕੱਟ ਗਾਂਹ ਪਿਛਾਂਹ ਨਹੀਂ ਹੋਣਗੇ। ਤੇ ਇਸ ਤੋਂ ਬਾਅਦ ਆਪਾਂ ਉੱਪਰ ਕੱਪੜਾ ਸੈੱਟ ਕਰ ਲਿਆ ਇਸ ਤਰ੍ਹਾਂ। ਸੈੱਟ ਕਰਨ ਤੋਂ ਬਾਅਦ ਆਪਾਂ ਇਸ ਤਰੀਕੇ ਨਾਲ ਕੱਪੜੇ ਨੂੰ ਇੱਥੋਂ ਫੜ ਲਾਂਗੇ ਤੇ ਆਪਾਂ ਮਸ਼ੀਨ ਕੋਲੇ ਲੈ ਕੇ ਜਾਵਾਂਗੇ ਤੇ ਸਿਲਾਈ ਲਾਉਣ ਲੱਗ ਜਾਂਗੇ। ਜਿਹੜੇ ਆਪਾਂ ਨਿਸ਼ਾਨ ਲਾਏ ਆ, ਇਹਨਾਂ ਨਿਸ਼ਾਨਾਂ ਤੇ ਹੀ ਆਪਾਂ ਸਿਲਾਈ ਲਾਉਣੀ ਹੈ।
ਹੁਣ ਆਪਣੀ ਹੈਗੀ ਕਮਰ ਵਾਲੀ ਪਲੇਟ। ਆਪਾਂ ਜੇ ਇੱਧਰਲੀ ਸਾਈਡ ਇਹ ਵਾਲੀ ਪਲੇਟ ਆ ਜਿਹੜੀ ਥੱਲੇ ਨੂੰ ਕੀਤੀ ਕਮਰ ਵਾਲੀ, ਤਾਂ ਇੱਧਰ ਵੀ ਆਪਾਂ ਥੱਲੇ ਹੀ ਕਰਨੀ, ਦੋਨਾਂ ਸਾਈਡ ਤੇ ਬਰਾਬਰ ਪਲੇਟ ਕਰਨੀ ਆਪਾਂ, ਇੱਕ ਉੱਪਰ ਨੂੰ ਇੱਕ ਥੱਲੇ ਨੂੰ ਨਹੀਂ ਕਰਨੀ। ਤੇ ਕਮਰ ਦਾ ਨਿਸ਼ਾਨ ਹਮੇਸ਼ਾ ਹਮੇਸ਼ਾ ਆਪਾਂ ਪਲੇਟ ਦੇ ਥੱਲੇ ਹੀ ਲਾਉਣਾ, ਠੀਕ ਹੈ। ਤੇ ਇੱਥੋਂ ਆਪਾਂ ਇਸ ਤਰੀਕੇ ਨਾਲ ਸਿਲਾਈ ਲਾਵਾਂਗੇ, ਇਹਨੂੰ ਆਪਾਂ ਥੱਲੇ ਨੂੰ ਕਰਾਂਗੇ ਪਲੇਟ ਨੂੰ, ਤੇ ਇੱਥੋਂ ਆਪਾਂ ਕੱਪੜਾ ਬਰਾਬਰ ਰੱਖਣਾ। ਇਸ ਤੋਂ ਬਾਅਦ ਸੂਈ ਨੂੰ ਆਪਾਂ ਇਸ ਤਰੀਕੇ ਨਾਲ ਵਿੱਚ ਰੱਖਣਾ ਕੱਪੜੇ ਦੇ, ਸੂਈ ਨੂੰ ਉੱਪਰ ਨਹੀਂ ਚੱਕਣਾਗਾ ਤੁਸੀਂ, ਤੇ ਕੱਪੜੇ ਦੇ ਵਿੱਚ ਰੱਖਣਾ ਸੂਈ ਨੂੰ, ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਘੁਮਾ ਲੈਣਾ, ਕੱਪੜੇ ਨੂੰ ਇਸ ਤਰੀਕੇ ਨਾਲ ਘੁਮਾ ਲੈਣਾ। ਤੇ ਸਿਲਾਈ ਦੇ ਸਾਈਡ ਸਾਈਡ ਤੇ ਆਪਾਂ ਪੈਰ ਪੈਰ ਦੀ ਸਿਲਾਈ ਲਾ ਦੇਣੀ ਹੈ, ਠੀਕ ਹੈ ਜੀ। ਕਈ ਵਾਰ ਆਪਣਾ ਸੂਟ ਖੁੱਲ੍ਹਾ ਕਰਨਾ ਪੈ ਸਕਦਾ, ਤਾਂ ਆਪਾਂ ਪੈਰ ਪੈਰ ਦੀ ਸਿਲਾਈ ਲਾਉਣੀ ਹੈ, ਠੀਕ ਹੈ। ਆਪਣੀ ਸਿਲਾਈ ਲੱਗ ਗਈ ਆ, ਠੀਕ ਹੈ, ਆਪਣੀ ਸਿਲਾਈ ਲੱਗ ਗਈ ਆ। ਹੁਣ ਜਿਹੜਾ ਆਹ ਵਾਲਾ ਕੱਪੜਾ ਆਪਣਾ, ਆਹ ਵਾਲਾ ਕੱਪੜਾ ਆਪਣਾ ਵੱਧ ਗਿਆ ਬੈਕ ਵਾਲਾ, ਠੀਕ ਹੈ। ਇਹਨੂੰ ਆਪਾਂ ਕਿਵੇਂ ਕਰਨਾ ਹੁਣ, ਤੇ ਇਸ ਤਰੀਕੇ ਨਾਲ ਕਾਟ ਪਾ ਲਾਂਗੇ ਥੋੜ੍ਹੀ ਥੋੜ੍ਹੀ ਆਪਾਂ ਇੱਥੋਂ ਤੀਕ, ਇੱਥੋਂ ਤੀਕ ਕਾਟ ਪਾ ਕੇ ਇਸ ਕੱਪੜੇ ਨੂੰ ਆਪਾਂ ਕਟਿੰਗ ਕਰ ਦੇਣਾ ਬੈਕ ਵਾਲੇ ਨੂੰ, ਠੀਕ ਹੈ। ਤੇ ਦੂਸਰੀ ਸਾਈਡ ਵੀ ਜਿਹੜਾ ਆਪਣਾ ਕੱਪੜਾ ਵਾਲਾ ਵਧਿਆ ਮੋਢੇ ਦਾ ਬੈਕ ਵਾਲਾ, ਇੱਥੇ ਆਪਾਂ ਇਸ ਤਰੀਕੇ ਨਾਲ ਇਹਨੂੰ ਐ ਕਾਟ ਪਾ ਕੇ ਇੱਥੋਂ ਆਪਾਂ ਇਹਦੀ ਕਟਿੰਗ ਕਰ ਦੇਣੀ। ਬਸ ਥੋੜ੍ਹੀ ਥੋੜ੍ਹੀ ਕਾਟ ਪਾਉਣੀ ਹੈ, ਇੱਥੋਂ ਬਾਹਲੀ ਕਾਟ ਨਹੀਂ ਪਾ ਕੇ ਉਹਨੇ ਲੈ ਕੇ ਆਉਣੀ ਤੁਸੀਂ ਉੱਪਰੋਂ, ਠੀਕ ਹੈ। ਇਸ ਤਰੀਕੇ ਨਾਲ ਸਿਲਾਈ ਲਾਉਣ ਆਪਣੀ ਫਿਟਿੰਗ ਦੀ ਜਿਹੜੀ ਸਿਲਾਈ ਹੈ ਬਿਲਕੁਲ ਪਰਫੈਕਟ ਆਊਗੀ, ਆਪਣੀ ਫਿਟਿੰਗ ਵੀ ਬਹੁਤ ਸੋਹਣੀ ਆਊਗੀ। ਤੁਸੀਂ ਹਮੇਸ਼ਾ ਪਲੇਟਾਂ ਵਾਲੇ ਸੂਟ ਦੀ ਸਿਲਾਈ ਇਸ ਤਰੀਕੇ ਨਾਲ ਹੀ ਲਾਉਣੀ ਹੈ। ਬੈਕ ਵਾਲਾ ਪੱਲਾ ਜਿਹੜਾ ਥੋੜ੍ਹਾ ਜਿਹਾ ਸਾਈਡ ਨੂੰ ਵੀ ਵਧੂਗਾ ਅੱਧਾ ਇੰਚ, ਉਹ ਤਾਂ ਵਧੂਗਾ ਕਿ ਆਪਾਂ ਇਹ ਵਾਲੀ ਪਲੇਟ ਪਾਈ ਮੋਢਿਆਂ ਵਾਲੀ, ਤੇ ਉੱਪਰ ਨੂੰ ਵੀ ਵਧੂਗਾ ਬੈਕ ਵਾਲਾ ਪੱਲਾ, ਤੇ ਕਿਉਂਕਿ ਆਪਾਂ ਕਮਰ ਵਾਲੀ ਪਲੇਟ ਪਾਈ ਹੈ, ਠੀਕ ਹੈ। ਅਗਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਕਮੈਂਟ ਕਰੋ, ਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ ਨਵੀਂ ਜਾਣਕਾਰੀ ਲੈ ਕੇ। ਬਾਏ ਬਾਏ, ਰੱਬ ਰਾਖਾ।